ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel P B ਸਤੱਤਰ study point ਤੇ। ਸੋ ਕਾਫੀ ਦੋਸਤਾਂ ਦੇ ਅੱਜ ਵੀ ਅਤੇ ਕੱਲ ਵੀ ਮੈਸੇਜ ਬਹੁਤ ਜ਼ਿਆਦਾ ਆ ਰਹੇ ਸੀਗੇ ਕਿ ਸਰ APPRENTSHIP ਅਤੇ ALM ਦਾ ਰਿਜ਼ਲਟ ਕਦੋਂ ਆਵੇਗਾ, ਕਿੰਨੀ ਤਰੀਕ ਨੂੰ ਆਵੇਗਾ ਰਿਜ਼ਲਟ, ਕੀ ਹੈ ਪੂਰੀ ਜਾਣਕਾਰੀ ਇਸੇ ਹੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਹਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਆ ਜੇ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਦਿੱਤਾ ਹੋਇਆ ਹੈ, ਸਿੱਧਾ ਡਾਇਰੈਕਟ ਤੁਸੀਂ ਜੁਆਇਨ ਹੋ ਸਕਦੇ ਹੋ ਜੀ। ਸੋ ਜੇਕਰ ਆਪਾਂ ਅੱਜ ਗੱਲ ਕਰ ਲਈਏ ਜੀ ਰਿਜ਼ਲਟ ਦੀ, ALM ਦੇ ਰਿਜ਼ਲਟ ਦੀ ਜੀ, ਤਾਂ ਜਿਹੜੀ ਸੂਤਰਾਂ ਦੇ ਹਵਾਲਿਆਂ ਤੋਂ ਜਿਹੜੀ ਆਪਣੇ ਤੱਕ ਜਾਣਕਾਰੀ ਆਈ ਹੈ ਜੀ, ਉਹ ਆਈ ਹੈ ਜੀ ਇਕੱਤੀ ਜੁਲਾਈ ਤੱਕ। ਇਕੱਤੀ ਜੁਲਾਈ ਤੱਕ ਰਿਜ਼ਲਟ ਆਉਣ ਦੀ ਸੰਭਾਵਨਾ ਹੈ ਜੀ। ਇਕੱਤੀ ਤੋਂ ਪਹਿਲਾਂ ਪਹਿਲਾਂ ਵੀ ਰਿਜ਼ਲਟ ਆ ਸਕਦਾ ਹੈ, ਹੋ ਸਕਦਾ ਕੱਲ੍ਹ ਨੂੰ ਆ ਜਾਏ, ਹੋ ਸਕਦਾ ਪਰਸੋਂ, ਯਾਨੀ ਕਿ ਇਕੱਤੀ ਤੋਂ ਪਹਿਲਾਂ ਪਹਿਲਾਂ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ। ਪਹਿਲਾਂ ਜਿਹੜੀ ਕਿ ਡੇਟ ਸੀ ਉੱਨੀ ਤਰੀਕ ਤੱਕ ਸੀਗਾ, ਉੱਨੀ ਤਰੀਕ ਨੂੰ ਰਿਜ਼ਲਟ ਨਹੀਂ ਆਇਆ ਸੀਗਾ। ਫਿਰ ਕਹਿ ਰਿਹਾ ਸੀਗੇ ਪੱਚੀ ਨੂੰ, ਪੱਚੀ ਨੂੰ ਵੀ ਆਪਾਂ ਵੀਡੀਓ ਬਣਾ ਕੇ ਪਾਤੀ ਸੀ ਕਿ ਪੱਚੀ ਨੂੰ ਰਿਜ਼ਲਟ ਆਉਣ ਦੀ ਸੰਭਾਵਨਾ ਹੈ ਜੀ। ਤਾਂ ਦੋਸਤਾਂ ਦੇ ਕਮੈਂਟ ਅਤੇ ਮੈਸੇਜ ਬਹੁਤ ਜ਼ਿਆਦਾ ਆਉਣ ਕਾਰਨ ਸਾਨੂੰ ਇਹ ਵੀਡੀਓ ਬਣਾਉਣੀ ਪੈ ਗਈ ਜੀ। ਤਾਂ ਜਿਹੜੀ ਦੋਸਤੋ ਰਿਜ਼ਲਟ ਦੀ ਜਾਣਕਾਰੀ ਹੈ ਉਹ ਆਪਣੀ ਇਕੱਤੀ ਜੁਲਾਈ ਤੱਕ ਰਿਜ਼ਲਟ ਆਉਣ ਦੀ ਸੰਭਾਵਨਾ ਹੈ ALM ਦੀ ਜੀ। ਠੀਕ ਹੈ ਜੀ ਦੋਸਤੋ, ਜਿਹੜਾ ਕਿ APPRENTICESHIP ਦਾ ਪੇਪਰ ਹੈ ਜੀ, APPRENTICESHIP ਦਾ ਜਿਹੜਾ ਰਿਜ਼ਲਟ ਹੈ, APPRENTICESHIP ਦਾ ਜਿਹੜਾ ਰਿਜ਼ਲਟ ਉਹ ਇੱਕ ਤਰੀਕ ਨੂੰ ਫਾਈਨਲ ਡੇਟ ਹੈ ਜੀ। ਇੱਕ ਤਰੀਕ ਨੂੰ ਸੌ ਪਰਸੈਂਟ ਰਿਜ਼ਲਟ ਆਉਣ ਦੀ ਸੰਭਾਵਨਾ ਹੈ ਜੀ। ਜਿਹੜੇ APPRENTICESHIP ਸਾਥੀ ਜਿਨ੍ਹਾਂ ਨੇ APPRENTICESHIP ਦਾ ਪੇਪਰ ਦਿੱਤਾ ਸੀਗਾ, ਉਹਨਾਂ ਦੇ ਸਾਨੂੰ ਕਮੈਂਟ ਅਤੇ ਮੈਸੇਜ ਬਹੁਤ ਜ਼ਿਆਦਾ ਆ ਰਹੇ ਸੀਗੇ ਕਿ ਸਰ ਰਿਜ਼ਲਟ ਕਦੋਂ ਆਏਗਾ। ਉਹਨਾਂ ਲਈ ਇਹ ਵੀਡੀਓ ਹੈ, ਉਹ ਜ਼ਰੂਰ ਇੱਕ ਵਾਰੀ ਵੀਡੀਓ ਨੂੰ ਸੁਣ ਲੈਣ ਅਤੇ ਅੱਗੇ ਵੀ ਸ਼ੇਅਰ ਕਰ ਦੇਣ ਤਾਂ ਜੋ ਸਾਨੂੰ ਵੀ ਮੈਸੇਜ ਅਤੇ ਕਮੈਂਟ ਘੱਟ ਆਉਣ ਜੀ। ਸੋ ਬੇਨਤੀ ਹੈ ਕਿ ਜਿਹੜੇ ਇੱਕ ਤਰੀਕ ਨੂੰ ਰਿਜ਼ਲਟ APPRENTICESHIP ਦਾ ਤੁਹਾਨੂੰ ਦੇਖਣ ਨੂੰ ਮਿਲੇਗਾ ਜੀ। ਪਹਿਲਾਂ ਪੱਚੀ ਡੇਟ ਸੀਗੀ, ਫਿਰ ਤੀਹ ਕਰਤੀ ਜੀ, ਹੁਣ ਇੱਕ ਡੇਟ ਨੂੰ ਜਿਹੜੇ ਕਿ ਰਿਜ਼ਲਟ ਦੇਖਣ ਨੂੰ ਮਿਲੇਗਾ ਜੀ APPRENTICESHIP ਦਾ ਜੀ। ਅਤੇ ALM ਦਾ ਵੀ ਤੁਹਾਨੂੰ ਦੱਸ ਚੁੱਕਿਆ ਜੀ, ALM ਦਾ ਜਿਹੜਾ ਰਿਜ਼ਲਟ ਹੈ ਉਹ ਰਿਜ਼ਲਟ ਇਕੱਤੀ ਤਰੀਕ ਤੱਕ ਆਉਣ ਦੀ ਸੰਭਾਵਨਾ ਹੈ ਜੀ।
ਜੇਕਰ ਇਕੱਤੀ ਤਰੀਕ ਤੱਕ ਰਿਜ਼ਲਟ ਨਹੀਂ ਆਉਂਦਾ ਜਾਂ APPRENTSHIP ਦਾ ਵੀ ਇੱਕ ਤਰੀਕ ਨੂੰ ਰਿਜ਼ਲਟ ਨਹੀਂ ਆਉਂਦਾ, ਤਾਂ ਉਸ ਦੀ ਜਾਣਕਾਰੀ ਤੁਹਾਡੇ ਜਿਹੜੇ ਕਿ ਪ੍ਰਧਾਨ ਨੇ ਜੀ, ਉਹਨਾਂ ਕੋਲ ਤੁਸੀਂ ਲੈ ਸਕਦੇ ਹੋ ਜੀ, ਕਿਉਂ ਨਹੀਂ ਰਿਜ਼ਲਟ ਆਇਆ, ਕੀ ਅੱਗੇ ਕਰਨਾ ਚਾਹੀਦਾ ਹੈ। ਕੋਈ ਵੀ ਕਾਲ ਦਿੱਤੀ ਜਾਂਦੀ ਹੈ ਤਾਂ ਉਸ ਨੂੰ ਤੁਸੀਂ ਉਸ ਦੇ ਅਕੋਰਡਿੰਗ ਹੀ ਚੱਲਣਾ ਹੋਵੇਗਾ ਜੀ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਜੇਕਰ ਗੱਲ ਕਰ ਲਈਏ ਤਾਂ ਜੀ ਡਾਕੂਮੈਂਟ ਦੀ ਜੀ, ਡਾਕੂਮੈਂਟ ਬਾਰੇ ਵੀ ਕਾਫੀ ਦੋਸਤ ਪੁੱਛ ਰਹੇ ਸੀਗੇ ਕਿ ਸਰ ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਹਨ ਜੀ APPRENTSHIP ਦੇ ਲਈ। APPRENTSHIP ਦੇ ਲਈ ਦੋਸਤੋ ਜਿਹੜੇ ਡਾਕੂਮੈਂਟ ਚਾਹੀਦੇ ਹਨ ਜੀ, ਉਹ ਇੱਕ ਤਾਂ ਤੁਹਾਡੇ ਕੋਲ ਟੈਂਥ ਦਾ ਸਰਟੀਫਿਕੇਟ ਹੋਣਾ ਜ਼ਰੂਰੀ ਹੈ ਜੀ। ਕਿਸੇ ਵੀ ਬੋਰਡ ਤੋਂ, ਮਾਨਤਾ ਪ੍ਰਾਪਤ ਬੋਰਡ ਤੋਂ ਟੈਂਥ ਦਾ ਸਰਟੀਫਿਕੇਟ ਹੋਣਾ ਜ਼ਰੂਰੀ ਹੈ ਜੀ। ਉਸ ਤੋਂ ਬਾਅਦ ਇੱਕ ਤੁਹਾਡੇ ਕੋਲ ਪੰਜਾਬ ਰੈਜ਼ੀਡੈਂਸ ਦਾ ਹੋਣਾ ਚਾਹੀਦਾ ਹੈ, ਜਿਹੜਾ ਕਿ ਜਨਮ ਤੋਂ ਲਿਖਿਆ ਹੋਇਆ ਜੀ, ਇਹ ਵਸਨੀਕ ਜਿਹੜਾ ਕਿ ਜਨਮ ਤੋਂ ਪੰਜਾਬ ਦੇ ਵਿੱਚ ਹੀ ਰਹਿ ਰਿਹਾ। ਘੱਟੋ ਘੱਟ ਪੰਜ ਸਾਲ ਵਾਲਾ ਨਹੀਂ ਚੱਲੇਗਾ ਜੀ, ਜਨਮ ਤੋਂ ਚੱਲੇਗਾ ਜੀ। ਵਾਰ-ਵਾਰ ਮੈਂ ਪਿਛਲੇ ਵੀਡੀਓ ਵਿੱਚ ਵੀ ਕਹਿ ਰਿਹਾ, ਹੁਣ ਵੀ ਇਹ ਕਹਿ ਰਿਹਾ। ਉਸ ਤੋਂ ਬਾਅਦ ਤੁਹਾਡੇ ਕੋਲ ਤੁਹਾਡੀ ਕੈਟਾਗਰੀ ਦਾ ਹੋਇਆ ਹੋਣਾ ਜ਼ਰੂਰੀ ਹੈ ਜੀ ਸਰਟੀਫਿਕੇਟ। ਉਸ ਤੋਂ ਬਾਅਦ I T I ਦੇ ਜਿਹੜੇ ਸਰਟੀਫਿਕੇਟ ਨੇ, ਉਹਨਾਂ ਤੇ ਜੇਕਰ ਤੁਹਾਡਾ ਗ੍ਰੀਨ ਟਿਕ ਨਹੀਂ ਲੱਗਿਆ ਹੋਇਆ ਜੀ, ਉੱਥੋਂ ਤੁਸੀਂ ਵੇਖ ਕੇ ਉਹ ਗ੍ਰੀਨ ਟਿਕ ਕਿਵੇਂ ਲਗਾਉਣਾ ਹੈ, ਉਹ ਤੁਸੀਂ ਗ੍ਰੀਨ ਟਿਕ ਲਗਾ ਕੇ ਅਤੇ ਉਸ ਨੂੰ ਪ੍ਰਿੰਟ ਕਢਵਾ ਲਓ ਜੀ। ਜਿਹਦੇ ਤੇ ਕੁਐਸਚਨ ਮਾਰਕ ਲੱਗਿਆ ਹੋਇਆ ਉਹ ਨਹੀਂ ਚੱਲੇਗਾ ਜੀ, ਜਿਹੜਾ ਗ੍ਰੀਨ ਟਿਕ ਲੱਗਿਆ ਉਹ ਚੱਲੂਗਾ ਜੀ APPRENTSHIP ਦੇ ਲਈ ਜੀ। ਠੀਕ ਹੈ ਦੋਸਤੋ, ਸੋ ਇਹ ਸੀ ਥੋੜੀ ਜਿਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ ਜੀ। ਸੋ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ। ਕਿ ਸਰ APPRENTSHIP ਅਤੇ ALM ਦਾ ਰਿਜ਼ਲਟ ਕਦੋਂ ਆਵੇਗਾ, ਕਿੰਨੀ ਤਰੀਕ ਨੂੰ ਆਵੇਗਾ ਰਿਜ਼ਲਟ, ਕੀ ਹੈ ਪੂਰੀ ਜਾਣਕਾਰੀ ਇਸੇ ਹੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਹਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲਿਆ ਜੀ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਦਿੱਤਾ ਹੋਇਆ ਹੈ, ਸਿੱਧਾ ਡਾਇਰੈਕਟ ਤੁਸੀਂ ਜੁਆਇਨ ਹੋ ਸਕਦੇ ਹੋ ਜੀ। ਸੋ ਜੇਕਰ ਆਪਾਂ ਅੱਜ ਗੱਲ ਕਰ ਲਈਏ ਜੀ ਰਿਜ਼ਲਟ ਦੀ, ALM ਦੇ ਰਿਜ਼ਲਟ ਦੀ ਜੀ, ਤਾਂ ਜਿਹੜੀ ਸੂਤਰਾਂ ਦੇ ਹਵਾਲਿਆਂ ਤੋਂ ਜਿਹੜੀ ਆਪਣੇ ਤੱਕ ਜਾਣਕਾਰੀ ਆਈ ਹੈ ਜੀ, ਉਹ ਆਈ ਹੈ ਜੀ ਇਕੱਤੀ ਜੁਲਾਈ ਤੱਕ। ਇਕੱਤੀ ਜੁਲਾਈ ਤੱਕ ਰਿਜ਼ਲਟ ਆਉਣ ਦੀ ਸੰਭਾਵਨਾ ਹੈ ਜੀ। ਇਕੱਤੀ ਤੋਂ ਪਹਿਲਾਂ ਪਹਿਲਾਂ ਵੀ ਰਿਜ਼ਲਟ ਆ ਸਕਦਾ ਹੈ, ਹੋ ਸਕਦਾ ਕੱਲ੍ਹ ਨੂੰ ਆ ਜਾਏ, ਹੋ ਸਕਦਾ ਪਰਸੋਂ, ਯਾਨੀ ਕਿ ਇਕੱਤੀ ਤੋਂ ਪਹਿਲਾਂ ਪਹਿਲਾਂ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ। ਪਹਿਲਾਂ ਜਿਹੜੀ ਕਿ ਡੇਟ ਸੀ ਉੱਨੀ ਤਰੀਕ ਤੱਕ ਸੀਗਾ, ਉੱਨੀ ਤਰੀਕ ਨੂੰ ਰਿਜ਼ਲਟ ਨਹੀਂ ਆਇਆ ਸੀਗਾ। ਫਿਰ ਕਹਿ ਰਿਹਾ ਸੀਗੇ ਪੱਚੀ ਨੂੰ, ਪੱਚੀ ਨੂੰ ਵੀ ਆਪਾਂ ਵੀਡੀਓ ਬਣਾ ਕੇ ਪਾਤੀ ਸੀ ਕਿ ਪੱਚੀ ਨੂੰ ਰਿਜ਼ਲਟ ਆਉਣ ਦੀ ਸੰਭਾਵਨਾ ਹੈ ਜੀ। ਤਾਂ ਦੋਸਤਾਂ ਦੇ ਕਮੈਂਟ ਅਤੇ ਮੈਸੇਜ ਬਹੁਤ ਜ਼ਿਆਦਾ ਆਉਣ ਕਾਰਨ ਸਾਨੂੰ ਇਹ ਵੀਡੀਓ ਬਣਾਉਣੀ ਪੈ ਗਈ ਜੀ। ਤਾਂ ਜਿਹੜੀ ਦੋਸਤੋ ਰਿਜ਼ਲਟ ਦੀ ਜਾਣਕਾਰੀ ਹੈ, ਉਹ ਆਪਣੀ ਇਕੱਤੀ ਜੁਲਾਈ ਤੱਕ ਰਿਜ਼ਲਟ ਆਉਣ ਦੀ ਸੰਭਾਵਨਾ ਹੈ ALM ਦੀ ਜੀ। ਠੀਕ ਹੈ ਜੀ ਦੋਸਤੋ, ਜਿਹੜਾ ਕਿ APPRENTICESHIP ਦਾ ਪੇਪਰ ਹੈ ਜੀ, APPRENTICESHIP ਦਾ ਜਿਹੜਾ ਰਿਜ਼ਲਟ ਹੈ, APPRENTICESHIP ਦਾ ਜਿਹੜਾ ਰਿਜ਼ਲਟ ਉਹ ਇੱਕ ਤਰੀਕ ਨੂੰ ਫਾਈਨਲ ਡੇਟ ਹੈ ਜੀ। ਇੱਕ ਤਰੀਕ ਨੂੰ ਸੌ ਪਰਸੈਂਟ ਰਿਜ਼ਲਟ ਆਉਣ ਦੀ ਸੰਭਾਵਨਾ ਹੈ ਜੀ। ਜਿਹੜੇ APPRENTICESHIP ਸਾਥੀ ਜਿਨ੍ਹਾਂ ਨੇ APPRENTICESHIP ਦਾ ਪੇਪਰ ਦਿੱਤਾ ਸੀਗਾ, ਉਹਨਾਂ ਦੇ ਸਾਨੂੰ ਕਮੈਂਟ ਅਤੇ ਮੈਸੇਜ ਬਹੁਤ ਜ਼ਿਆਦਾ ਆ ਰਹੇ ਸੀਗੇ ਕਿ ਸਰ ਰਿਜ਼ਲਟ ਕਦੋਂ ਆਏਗਾ। ਉਹਨਾਂ ਲਈ ਇਹ ਵੀਡੀਓ ਹੈ, ਉਹ ਜ਼ਰੂਰ ਇੱਕ ਵਾਰੀ ਵੀਡੀਓ ਨੂੰ ਸੁਣ ਲੈਣ ਅਤੇ ਅੱਗੇ ਵੀ ਸ਼ੇਅਰ ਕਰ ਦੇਣ ਤਾਂ ਜੋ ਸਾਨੂੰ ਵੀ ਮੈਸੇਜ ਅਤੇ ਕਮੈਂਟ ਘੱਟ ਆਉਣ ਜੀ। ਸੋ ਬੇਨਤੀ ਹੈ ਕਿ ਜਿਹੜੇ ਇੱਕ ਤਰੀਕ ਨੂੰ ਰਿਜ਼ਲਟ APPRENTICESHIP ਦਾ ਤੁਹਾਨੂੰ ਦੇਖਣ ਨੂੰ ਮਿਲੇਗਾ ਜੀ। ਪਹਿਲਾਂ ਪੱਚੀ ਡੇਟ ਸੀਗੀ, ਫਿਰ ਤੀਹ ਕਰਤੀ ਜੀ, ਹੁਣ ਇੱਕ ਡੇਟ ਨੂੰ ਜਿਹੜੇ ਕਿ ਰਿਜ਼ਲਟ ਦੇਖਣ ਨੂੰ ਮਿਲੇਗਾ ਜੀ APPRENTICESHIP ਦਾ ਜੀ। ਅਤੇ ALM ਦਾ ਵੀ ਤੁਹਾਨੂੰ ਦੱਸ ਚੁੱਕਿਆ ਜੀ, ALM ਦਾ ਜਿਹੜਾ ਰਿਜ਼ਲਟ ਹੈ ਉਹ ਰਿਜ਼ਲਟ ਇਕੱਤੀ ਤਰੀਕ ਤੱਕ ਆਉਣ ਦੀ ਸੰਭਾਵਨਾ ਹੈ ਜੀ। ਜੇਕਰ ਇਕੱਤੀ ਤਰੀਕ ਤੱਕ ਰਿਜ਼ਲਟ ਨਹੀਂ ਆਉਂਦਾ ਜਾਂ APPRENTICESHIP ਦਾ ਵੀ ਇੱਕ ਤਰੀਕ ਨੂੰ ਰਿਜ਼ਲਟ ਨਹੀਂ ਆਉਂਦਾ, ਤਾਂ ਉਸ ਦੀ ਜਾਣਕਾਰੀ ਤੁਹਾਡੇ ਜਿਹੜੇ ਕਿ ਪ੍ਰਧਾਨ ਨੇ ਜੀ, ਉਹਨਾਂ ਕੋਲ ਤੁਸੀਂ ਲੈ ਸਕਦੇ ਹੋ ਜੀ, ਕਿਉਂ ਨਹੀਂ ਰਿਜ਼ਲਟ ਆਇਆ, ਕੀ ਅੱਗੇ ਕਰਨਾ ਚਾਹੀਦਾ ਹੈ। ਕੋਈ ਵੀ ਕਾਲ ਦਿੱਤੀ ਜਾਂਦੀ ਹੈ ਤਾਂ ਉਸ ਨੂੰ ਤੁਸੀਂ ਉਸ ਦੇ ਅਕੋਰਡਿੰਗ ਹੀ ਚੱਲਣਾ ਹੋਵੇਗਾ ਜੀ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਜੇਕਰ ਗੱਲ ਕਰ ਲਈਏ ਤਾਂ ਜੀ ਡਾਕੂਮੈਂਟ ਦੀ ਜੀ, ਡਾਕੂਮੈਂਟ ਬਾਰੇ ਵੀ ਕਾਫੀ ਦੋਸਤ ਪੁੱਛ ਰਹੇ ਸੀਗੇ ਕਿ ਸਰ ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਹਨ ਜੀ APPRENTICESHIP ਦੇ ਲਈ। APPRENTICESHIP ਦੇ ਲਈ ਦੋਸਤੋ ਜਿਹੜੇ ਡਾਕੂਮੈਂਟ ਚਾਹੀਦੇ ਹਨ ਜੀ, ਉਹ ਇੱਕ ਤਾਂ ਤੁਹਾਡੇ ਕੋਲ ਟੈਂਥ ਦਾ ਸਰਟੀਫਿਕੇਟ ਹੋਣਾ ਜ਼ਰੂਰੀ ਹੈ ਜੀ। ਕਿਸੇ ਵੀ ਬੋਰਡ ਤੋਂ, ਮਾਨਤਾ ਪ੍ਰਾਪਤ ਬੋਰਡ ਤੋਂ ਟੈਂਥ ਦਾ ਸਰਟੀਫਿਕੇਟ ਹੋਣਾ ਜ਼ਰੂਰੀ ਹੈ ਜੀ। ਉਸ ਤੋਂ ਬਾਅਦ ਇੱਕ ਤੁਹਾਡੇ ਕੋਲ ਪੰਜਾਬ ਰੈਜ਼ੀਡੈਂਸ ਦਾ ਹੋਣਾ ਚਾਹੀਦਾ ਹੈ, ਜਿਹੜਾ ਕਿ ਜਨਮ ਤੋਂ ਲਿਖਿਆ ਹੋਇਆ ਜੀ, ਇਹ ਵਸਨੀਕ ਜਿਹੜਾ ਕਿ ਜਨਮ ਤੋਂ ਪੰਜਾਬ ਦੇ ਵਿੱਚ ਹੀ ਰਹਿ ਰਿਹਾ। ਘੱਟੋ ਘੱਟ ਪੰਜ ਸਾਲ ਵਾਲਾ ਨਹੀਂ ਚੱਲੇਗਾ ਜੀ, ਜਨਮ ਤੋਂ ਚੱਲੇਗਾ ਜੀ। ਵਾਰ-ਵਾਰ ਮੈਂ ਪਿਛਲੇ ਵੀਡੀਓ ਵਿੱਚ ਵੀ ਕਹਿ ਰਿਹਾ, ਹੁਣ ਵੀ ਇਹ ਕਹਿ ਰਿਹਾ। ਉਸ ਤੋਂ ਬਾਅਦ ਤੁਹਾਡੇ ਕੋਲ ਤੁਹਾਡੀ ਕੈਟਾਗਰੀ ਦਾ ਹੋਇਆ ਹੋਣਾ ਜ਼ਰੂਰੀ ਹੈ ਜੀ ਸਰਟੀਫਿਕੇਟ। ਉਸ ਤੋਂ ਬਾਅਦ I T I ਦੇ ਜਿਹੜੇ ਸਰਟੀਫਿਕੇਟ ਨੇ, ਉਹਨਾਂ ਤੇ ਜੇਕਰ ਤੁਹਾਡਾ ਗ੍ਰੀਨ ਟਿਕ ਨਹੀਂ ਲੱਗਿਆ ਹੋਇਆ ਜੀ, ਉੱਥੋਂ ਤੁਸੀਂ ਵੇਖ ਕੇ ਉਹ ਗ੍ਰੀਨ ਟਿਕ ਕਿਵੇਂ ਲਗਾਉਣਾ ਹੈ, ਉਹ ਤੁਸੀਂ ਗ੍ਰੀਨ ਟਿਕ ਲਗਾ ਕੇ ਅਤੇ ਉਸ ਨੂੰ ਪ੍ਰਿੰਟ ਕਢਵਾ ਲਓ ਜੀ। ਜਿਹਦੇ ਤੇ ਕੁਐਸਚਨ ਮਾਰਕ ਲੱਗਿਆ ਹੋਇਆ ਉਹ ਨਹੀਂ ਚੱਲੇਗਾ ਜੀ, ਜਿਹੜਾ ਗ੍ਰੀਨ ਟਿਕ ਲੱਗਾ ਉਹ ਚੱਲੂਗਾ ਜੀ APPRENTICESHIP ਦੇ ਲਈ ਜੀ। ਠੀਕ ਹੈ ਦੋਸਤੋ, ਸੋ ਇਹ ਸੀ ਥੋੜੀ ਜਿਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ ਜੀ। ਸੋ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।